ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਝਾੜੀ ਵਾਲੇ ਦੇ ਵਿੱਚ। ਝਾੜੀ ਵਾਲਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਇਹ ਪਿੰਡ ਮਿੱਤਰੋ ਆਖਰੀ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਆ ਜਾਂਦਾ। ਇਹਦੋਂ ਅਗਾਂਹ ਤੂਤ ਪਿੰਡ ਆ, ਗਵੰਡੀ ਪਿੰਡ ਆ ਜਿਹੜਾ ਮਿੱਤਰੋ ਉਹ ਹੈਗਾ ਵਾ ਫਿਰੋਜ਼ਪੁਰ ਜ਼ਿਲ੍ਹੇ ਦਾ। ਇਹ ਦੋਵੇਂ ਪਿੰਡ ਆਪਸ ਦੇ ਵਿੱਚ ਜ਼ਿਲ੍ਹਿਆਂ ਦੇ ਟਕਰਾਉਂਦੇ ਜੇ ਪਿੰਡ ਆ ਮਿੱਤਰੋ। ਝਾੜੀ ਵਾਲੇ ਪਿੰਡ ਦੇ ਵਿੱਚ ਘਰੇਲੂ ਪਰਿਵਾਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਉਹ ਭਰਾ ਇਸ ਵੀਡੀਓ ਨੂੰ ਗੌਰ ਦੇ ਨਾਲ ਦੇਖਣ ਲੱਗ ਜਾਓ ਜਿਨ੍ਹਾਂ ਨੂੰ ਨੀਲੀ ਰਾਵੀ ਦਾ ਸ਼ੌਂਕ ਆ। ਇੱਕ ਤਾਂ ਜਿਹੜੀ ਝੋਟੀ ਦਿਖਾਉਣੀ ਆ ਤੁਹਾਨੂੰ ਮਿੱਤਰੋ ਪ੍ਰੋਪਰ ਸੀਮਨ ਦੇ ਰਿਕਾਰਡ ਨਾਲ ਨੀਲੀ ਰਾਵੀ ਦੀ ਸੂਣ ਵਾਲੀ ਆ। ਬਹੁਤ ਸੋਹਣੀ ਤਿਆਰੀ ਕਰਮਾਂ ਵਾਲੀ ਨੇ ਥੱਲੋਂ ਕੀਤੀ ਹੋਈ ਆ। ਬਹੁਤ ਸੋਹਣੀ ਇਹ ਥੱਲੋਂ ਮੰਨ ਲਓ ਬਰੀਕੀ ਦੇ ਵਿੱਚ ਤਿਆਰ ਹੋਈ ਹੋਈ ਆ। ਇਹਦੇ ਕੀ ਡਿਟੇਲ ਆ, ਇਹਦੇ ਕਿੰਨੇ ਦਿਨ ਬਾਕੀ ਆ, ਕੀ ਵੀਰਾ ਇਹਦੀ ਰੇਟ ਕਰਦਾ, ਆਜੋ ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਲੈ ਕੇ ਦਿੰਦਾ ਤੁਹਾਨੂੰ ਮੈਂ। ਸਤਿ ਸ਼੍ਰੀ ਅਕਾਲ ਵੱਡੇ ਵੀਰੇ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ?
ਬਹੁਤ ਵਧੀਆ ਬਾਈ ਜੀ, ਕਿਰਪਾ।
ਸਿਹਤਾਂ ਤੇ ਪਰਿਵਾਰ ਚੜ੍ਹਦੀ ਕਲਾ 'ਚ ਆ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਠੀਕ ਹੈ। ਅੱਛਾ, ਆਪਣਾ ਨਾਮ ਦੱਸ ਦਈਏ ਵੀਰੇ ਇੱਕ ਵਾਰੀ।
ਨਾਮ ਮੇਰਾ ਸ਼ਮਿੰਦਰ ਸਿੰਘ ਜੀ।
ਸ਼ਮਿੰਦਰ ਸਿੰਘ। ਸ਼ਮਿੰਦਰ ਬਾਈ, ਆਪਣਾ ਘਰ ਬਾਹਰ ਖੇਤਾਂ 'ਚ ਆ ਗਿਆ ਹਨਾ?
ਹਾਂਜੀ, ਬਾਹਰ ਖੇਤਾਂ 'ਚ ਫਿਰਨੀ ਤੇ ਜੀ।
ਕਿਹੜੇ ਪਾਸੇ ਆ ਗਿਆ ਇਹ ਘਰ ਆਪਣਾ?
ਇਹ ਜਿਹੜੀ ਸਾਧਾਂ ਵਾਲੇ ਨੂੰ ਫਿਰਨੀ ਜਾਂਦੀ ਜੀ।
ਜਿਹੜੀ ਸਾਧਾਂ ਵਾਲੇ ਨੂੰ ਫਿਰਨੀ ਜਾਂਦੀ, ਉਹ ਫਿਰਨੀ ਦੇ ਉੱਤੇ ਬਾਹਰ ਖੇਤਾਂ ਦੇ ਵਿੱਚ ਘਰ।
ਹਾਂਜੀ ਹਾਂਜੀ।
ਸਨ ਆਫ ਬਾਪੂ ਦਾ ਨਾਂ ਕੀ ਆ?
ਇਹ ਗੁਰਸੇਵਕ ਨੰਬਰਦਾਰ ਜੀ।
ਗੁਰਸੇਵਕ ਨੰਬਰਦਾਰ, ਠੀਕ ਆ ਬਾਈ।
ਹਾਂਜੀ
ਅੱਛਾ ਪੁਸ਼ਪਿੰਦਰ ਬਾਈ, ਜਿਹੜੀ ਆਪਾਂ ਝੋਟੀ ਵੇਚਣੀ ਆ, ਇਹ ਪਹਿਲਣ ਹੀ ਆ ਬਾਈ ਫਿਰ?
ਹਾਂਜੀ। ਪਹਿਲਣ ਪਹਿਲਣ ਹਰੇ ਜੀ, ਚਾਰ ਦੰਦ ਮੂੰਹ ਜੀ, ਮੂੰਹ ਚਾਰ ਦੰਦ ਜੀ।
ਠੀਕ ਆ। ਕਿੰਨੀ ਉਮਰ ਦੀ ਹੋ ਗਈ ਬਾਈ? ਚਾਰ ਦੰਦ ਆ।
ਹਾਂਜੀ।
ਇਹ ਕਿਹੜੇ ਸੀਮਨ ਦੀ ਬਾਈ ਆ?
ਇਹ ਅਲਬਕਸ਼ ਦੀ ਆਪ ਆ ਜੀ।
ਅੱਛਾ, ਅਲਬਕਸ਼ ਦੀ ਇਹ ਆਪ ਆ ਤੇ ਅੱਗੇ ਕਿਹੜੇ ਤੋਂ ਗੱਭਣ?
ਇਹ ਡਾਇਮੰਡ ਹਰੀਕੇ ਤੋਂ ਜੀ।
ਡਾਇਮੰਡ ਹਰੀਕੇ ਤੋਂ ਇਹ ਗੱਭਣ।
ਹਾਂਜੀ, ਡਾਇਮੰਡ ਦਾ ਰਿਕਾਰਡ ਪਿਆ ਆਪਣੇ ਕੋਲੇ ਵੀਰੇ।
ਕਿਆ ਬਾਤ ਆ ਬਾਈ। ਅੱਛਾ, ਕਿੰਨੇ ਤਰੀਕ ਨੂੰ? ਠੀਕ ਆ ਵੀਰੇ, ਕਿੰਨੀ ਤਰੀਕ ਨੂੰ ਦਿਨ ਪੂਰੇ ਆਂਦੇ?
ਇਹਦੇ 24 ਨੂੰ ਜੀ।
24 ਤਰੀਕ ਨੂੰ ਦਿਨ ਪੂਰੇ, ਅੱਜ 18 ਤਰੀਕ ਨੂੰ ਆਪਾਂ ਵੀਡੀਓ ਬਣਾਉਣੇ ਪਏ ਆ।
ਹਾਂਜੀ,
ਕੱਲ ਨੂੰ 19 ਤਰੀਕ ਨੂੰ ਇਹ ਦਰਸ਼ਕਾਂ ਦੇ ਰੂਬਰੂ ਹੋ ਜਾਣੀ ਹੈ ਹਨਾ।
ਠੀਕ ਹੈ ਜੀ।
ਤੇ ਦੁੱਧ ਤੇਰੇ ਹਿਸਾਬ ਨਾਲ ਕੀ ਤੇਰਾ ਦਿਲ ਕਹਿੰਦਾ ਯਾਰ, ਜਿਵੇਂ ਦੀ ਝੋਟੀ ਤਿਆਰੀ ਆ?
ਮੇਰੇ ਹਿਸਾਬ ਨਾਲ ਤਾਂ ਵੀਰੇ 15, 14, 15 ਦੀ ਆੜ ਤੇ ਹੈਗੀ ਪਹਿਲਣ ਸੂਏ।
ਦੇ ਦੂਗੀ ਬਾਈ ਝੋਟੀ ਦੀ ਤਿਆਰੀ। ਬਾਕੀ ਅਲਬਕਸ਼ ਦੀਆਂ ਝੋਟੀਆਂ 13-14 ਕਿਲੋ ਦੁੱਧ ਕੱਢ ਵੀ ਰਹੀਆਂ ਫੀਲਡ ਦੇ ਵਿੱਚ ਹਨਾ।
ਹਾਂਜੀ
ਕੋਈ ਕਹਿਣ ਦੀ ਗੱਲ ਲੁਕਿਆ ਛੁਪਿਆ ਤਾਂ ਹੈ ਨਹੀਂ ਉਹ ਕਰਮਾਂ ਵਾਲਾ। ਫੀਲਡ ਦੇ ਵਿੱਚ ਝੋਟੀਆਂ ਦੁੱਧ ਦੇ ਰਹੀਆਂ, ਕੋਈ ਸ਼ੱਕ ਵਾਲੀ ਗੱਲ ਨਹੀਂ ਬਾਈ।
ਹਾਂਜੀ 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 ਬਾਈ ਜੀ।
ਬਾਕੀ ਤਿਆਰੀ ਸੋਹਣੀ ਕਰਦੀਆਂ ਹਨਾ। ਹਾਂ, ਲੇਵੇ ਲੂਵੇ ਵੇਖ ਕਿੱਡੇ ਸੋਹਣੇ ਤਿਆਰ ਕਰਦੀਆਂ ਯਾਰ ਕਰਮ ਵਾਲੀ ਬਾਈ।
ਹਾਂਜੀ।
ਆਹ ਦੇਖ ਸਕਦੇ ਲੈ ਬਾਈ, ਮਨਜੀਤ ਹੁੰਦਾ ਤੇ ਅੱਜ ਗੱਲ ਹੋਰ ਹੋਣੀ ਸੀ, ਕਹਿਣ ਲੱਗਿਆ ਵੀ ਫਕਰ ਹੋਣਾ ਸੀ ਬਾਈ ਤੇ ਵੀ ਬਾਈ ਅਲਬਕਸ਼ ਝੋਟਾ ਤਿਆਰ ਕੀਤਾ। ਬਾਈ ਉਹਦਾ ਮੁੰਡਾ ਜਿਹੜਾ ਵੀਰਾ, ਉਹ ਵੀ ਬਹੁਤ ਨੇਕ ਸੁਭਾਅ ਦਾ ਤੇ ਦਿਲਦਾਰ ਬੰਦਾ ਬਾਈ। ਜਿਹੜਾ ਮਨਜੀਤ ਬਾਈ ਦਾ ਜਿੰਨਾ ਦਿਲਦਾਰ ਸੀ ਹੈਗਾ ਹੀ ਹੈਗਾ ਸੀ, ਪਰ ਉਦੋਂ ਜ਼ਿਆਦਾ ਉਹਦਾ ਜਿਹੜਾ ਮੁੰਡਾ ਦਿਲਦਾਰ ਬੰਦਾ। ਕਿਤੇ ਜਾ ਕੇ ਆਇਆ ਜੇ ਸੀਮਨ ਸਟਰਾ ਲੈਣ ਗਿਆ ਤੁਹਾਨੂੰ ਮਿਲਿਆ ਹੋਊਗਾ, ਘੈਂਟ ਦਿਲ ਬੰਦਾ ਬਾਈ।
ਹਾਂ
ਤੇ ਵੀਰੇ ਫਿਰ ਇਹਦੇ ਦਿਨ ਹਜੇ 6 ਪੂਰੇ ਹੋਣ ਦੇ ਵਿੱਚ ਪਏ, 2-4 ਦਿਨ ਆਪਾਂ ਉੱਪਰ ਲਾ ਲਈਏ, 10 ਦਿਨਾਂ ਦੀ ਕੱਚੀ ਲਾ ਲਈਏ ਹਜੇ ਹਨਾ।
ਹਾਂ, 10 ਦਿਨਾਂ ਦੀ ਕੱਚੀ ਲਾ ਲਓ ਹਜੇ।
ਝੋਟੀ ਹਜੇ ਉੱਤੋਂ ਢਿੱਲੀ ਢੁੱਲੀ ਠੰਡੀ ਠੁੰਡੀ ਬਹੁਤ ਆ ਨਾ ਬਾਈ।
ਢਿੱਲੀ ਬਹੁਤ ਆ ਹਜੇ ਜੀ। ਠੰਡੀ ਬਹੁਤ ਆ ਹਾਂਜੀ ਵੀਰੇ।
ਇਹਦਾ ਨਾਂ ਕੀ ਆ ਬਾਈ?
ਨਾਂ ਇਹਦਾ ਰਾਣੀ ਵੀਰੇ।
ਰਾਣੀ।
ਹਾਂਜੀ
ਲੈ ਵੀ ਨਾਂ ਸੁਣ ਲਓ ਖਰੀਦਣ ਵਾਲਿਆਂ ਨੂੰ, ਪਹਿਲਾਂ ਦੱਸ ਦਵਾਂ, ਰਾਣੀ ਇਹਦਾ ਨਾਮ ਆ ਬਾਈਆਂ ਦਾ। ਵੀ ਬਸ ਰਾਣੀ ਦੇ ਨਾਮ ਤੇ ਤੁਸੀਂ ਆਵਾਜ਼ ਮਾਰਨੀ ਆ ਤੇ ਇਹਨੇ ਕੰਨ ਖੜੇ ਕਰ ਲਏ। ਰਾਣੀ ਬਾਈ ਨੇ ਨਹੀਂ ਤੇਰੇ ਨੇ ਪਿਆਇਆ ਸਾਨੂੰ ਪਾਣੀ। ਚੱਲ ਬਾਈ ਤੋਰੀਂ ਮਾੜਾ ਜਿਹਾ, ਬਾਈ ਤੋਰੀਂ ਕਰਾਂ ਦੀ ਨੂੰ ਖੋਲੀਂ ਮੇਰਾ ਭਰਾ ਬਣ ਕੇ। ਲੈ ਵੀ ਮਿੱਤਰੋ, ਹਜੇ ਲੈਂਦੀ ਆ ਦਿਨ ਇਹ ਕਰਮਾਂ ਵਾਲੀ, 6 ਦਿਨ ਦੇ ਦਿਨ ਪੂਰੇ ਹੋਣ ਚ। ਅੱਖਾਂ ਉੱਖਾਂ ਬਹੁਤ ਸੋਹਣੀਆਂ, ਸਿੰਗ ਬਹੁਤ ਸੋਹਣਾ ਗੋਲ ਜਮਾਂ, ਕੱਦ ਪੁੱਟ ਪਿੱਠ ਪੁੜਾ ਝੋਟੀ ਦਾ ਬਾਕਮਾਲ ਆ ਬਾਈ। ਔਰ ਹਜੇ ਤੁਰਦੀ ਤਰਦੀ ਜਿਹੜੀ ਵੇਖੋ ਤੁਸੀਂ ਭਲਵਾਨਾਂ ਵਾਂਗੂ ਹਨਾ, ਥੱਲੋਂ ਥੱਲੋਂ ਤਾਂ ਐ ਪਈ ਆ ਮਿੱਤਰੋ ਗੈਂਦੇ ਵਰਗੀ ਕਰਮ। ਠੀਕ ਆ ਬਾਈ, ਓਕੇ ਆ ਜਾਓ। ਇਹਦਾ ਨਾਂ ਜਿਹੜਾ ਬਾਈ ਨੇ ਰਾਣੀ ਰੱਖਿਆ ਹੋਇਆ ਮਿੱਤਰੋ। ਦਿਨ ਇਹ ਹਜੇ ਕਰਮਾਂ ਵਾਲੀ 10 ਲੈ ਜੂਗੀ ਟੌਰਾਂ ਦੇ ਨਾਲ। ਲੈ ਵੀ ਮਿੱਤਰੋ, ਬਹੁਤ ਸੋਹਣੀ ਰਾਣੀ ਨੇ ਕਰਮਾਂ ਵਾਲੀ ਨੇ ਤਿਆਰੀ ਕੀਤੀ ਹੋਈ ਹੈ। ਬੰਨ੍ਹ ਦੇ ਵੀਰੇ ਬਸ। ਚਾਰੇ ਪੈਰਾਂ ਤੇ ਮਾਰਕਿੰਗ, ਧੁੰਨੀ ਤੇ ਸਿੱਧਾ ਮੱਥੇ ਤੇ ਪਟਾ ਔਰ ਬਰੀਕੀ ਬਾਕਮਾਲ, ਜਮਾਂ ਕਾਗਜ਼ੀ ਪਿੰਡਾ, ਲੇਵਾ ਪੂਰਾ ਖਬਰਦਾਰ ਆ। ਬਾਕੀ ਬਣਦੀ ਤਣਦੀ ਝੋਟੀ ਬਹੁਤ ਸੋਹਣੀ ਆ। ਲੈ ਵੀਰੇ ਰੇਟ ਦੱਸੀਂ। ਲੈ ਵੀ ਮਿੱਤਰੋ, ਜਿਹੜਾ ਰੇਟ ਆ ਉਹ ਬਾਈ ਹੁਣੀ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰ ਲੈਣਗੇ, ਕਿਉਂਕਿ ਬਾਈ ਹੁਣਾਂ ਨੇ ਰਾਏ ਕੀਤੀ ਆ ਵੀ ਅਸੀਂ ਆਪਦੇ ਕਿਸੇ ਸੱਜਣ ਨੂੰ ਪੁੱਛ ਕੇ ਤੇ ਤੁਹਾਨੂੰ ਅਸੀਂ ਫੋਨ ਦੇ ਉੱਤੇ ਦੱਸ ਦਿਆਂਗੇ। ਹੁਣ ਬਾਈ ਨੇ ਫੋਨ ਨਹੀਂ ਚੱਕਿਆ, ਇਸ ਕਰਕੇ ਤੁਹਾਨੂੰ ਫੋਨ ਦੇ ਉੱਤੇ ਘੱਟ ਦੱਸਿਆ ਜਾਊਗਾ, ਪਰ ਤੁਸੀਂ ਗੱਲਬਾਤ ਕਰ ਲਿਆ ਜੇ ਬਾਈ ਹੁਣਾਂ ਦੇ ਨਾਲ। ਅੱਛਾ ਵੀਰੇ, ਨੰਬਰ ਦੇਈਂ ਕਰਾਂ ਜੀ ਆਪਣਾ।
77176 53097।
ਜੀ। ਇੱਕ ਵਾਰੀ ਹੋਰ ਦੱਸ ਦਿਓ ਜੀ।
77176 53097।
ਜੀ। ਠੀਕ ਹੈ ਜੀ। ਲੈ ਵੀ ਮਿੱਤਰੋ, ਇਸ ਨੰਬਰ ਤੇ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਪਿੰਡ ਹੈਗਾ ਵਾ ਜਿਹੜਾ ਉਹ ਹੈਗਾ ਝਾੜੀ ਵਾਲਾ, ਜ਼ਿਲ੍ਹਾ ਹੈਗਾ ਵਾ ਫਰੀਦਕੋਟ। ਪਿੱਛੇ ਤੂਤ ਪਿੰਡ ਆ, ਉਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ ਆਖਰੀ, ਤੇ ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਆਖਰੀ। ਬਾਕੀ ਗੱਲਬਾਤ ਲਈ ਤੁਸੀਂ ਨੰਬਰ ਸਕਰੀਨ ਦੇ ਉੱਤੇ। ਚੰਗਾ ਵੀ ਰਾਣੀ, ਬਣੀ ਰਹੀਂ ਕਿਸੇ ਘਰੇ ਜਾ ਕੇ ਸਿਆਣੀ। ਧੰਨਵਾਦ।